ਕਿੰਨਾ ਦਿਨ ਚੜ੍ਹ ਆਇਆ ਵਾ, ਇੰਨਾ ਨਹੀਂ ਵੀ ਉੱਠ ਕੇ ਤੇ ਕੋਈ ਨਾ ਕੰਮ ਧੰਦਾ ਨਾਲ ਕਰਵਾ ਦਾਂ। ਪਹਿਲਾਂ ਧਾਰਾਂ ਕੱਢ ਕੇ ਲਿਆਈ ਆ, ਹੁਣ ਫੁਲਕੇ ਲਾਹੁਣੇ ਆ। ਉਹ ਸੁੱਤੀ ਆ ਤੇ ਤੂੰ ਹੀ ਉੱਠ ਪਾ। ਆਰਾਮ ਦੇ ਨਾਲ ਨਾ ਰਜਾਈ ਦੇ ਵਿੱਚ ਵੜੀ ਆ। ਇੰਨਾ ਨਹੀਂ ਵੀ ਨਿਆਣਾ ਵਾ ਤੇ ਜਦੋਂ ਨਿਆਣਾ ਸੁੱਤਾ ਹੋਵੇ ਤੇ ਬੰਦਾ ਉੱਠ ਕੇ ਦਵਾ ਦਵ ਕੰਮ ਕਰ ਲੇ। ਹੁਣ ਮੈਂ ਫੁਲਕੇ ਲਾਹੁਣ ਡਈ ਆ, ਮੁੜ ਕੇ ਕਹਿਣਾ ਮਿਸਤਰੀਆਂ ਵਾਸਤੇ ਸਬਜ਼ੀ ਪਾਣੀ ਵੀ ਇਹ ਬਣਾਵੇ। ਆਹ ਤੇ ਮੇਰੇ ਭਾ ਦਾ ਨਾ ਰੱਟਾ ਪੈ ਗਿਆ ਵਾ, ਸਾਰਾ ਸਾਣ ਮੈਨੂੰ ਕਰਨ ਡਈ ਆ। ਇੱਕ ਮੇਰਾ ਇਰਾਦਾ ਵਾ ਵੀ ਜਾਵਾਂ ਇਹਦੇ ਵੱਲ ਤੇ ਇਹਨੂੰ ਮੈਂ ਕਵਾਂ ਵੀ ਏਦਾਂ ਨੀ ਗਾ ਟਾਈਮ ਲੰਘਣਾ, ਰੋਟੀ ਜੇ ਖਾਣੀ ਆ ਨਾ ਤੇ ਕੰਮ ਕਰਨਾ ਪੈਣਾ ਵਾ। ਤੈਨੂੰ ਠੰਡ ਜ਼ਿਆਦੀ ਨੀ ਗੀ ਲੱਗਦੀ, ਮੈਨੂੰ ਵੀ ਲੱਗਦੀ ਆ। ਪਰ ਇਹਨੂੰ ਕਾਹਦਾ, ਬੰਦਾ ਇਹਦਾ ਇੱਥੇ ਨੀ ਗਾ ਹੈਗਾ, ਇਹਨੂੰ ਰੋਟੀ ਕਿਹਨੇ ਪੁੱਛਣੀ ਆ ਵੀ ਰੋਟੀ ਖਾਣੀ ਆ। ਹੁਣ ਮੈਨੂੰ ਤੇ ਫਿਕਰ ਵਾ ਵੀ ਆਉਣਾ ਇਹਨਾਂ ਬੰਬੀ ਤੋਂ ਆਉਣਾ ਵਾ ਜਾਂ ਕਿਤੇ ਆਉਣਾ ਤਾਂ ਆਣ ਕੇ ਰੋਟੀ ਮੰਗਣੀ ਵੀ ਰਮਨ ਲਿਆ ਫੁਲਕੇ, ਤੇ ਲਾਏ ਹੋਣਗੇ ਤੇ ਇਹਨਾਂ ਨੂੰ ਮੈਂ ਫੜ ਕੇ ਤੇ ਫੜਾ ਦੂੰਗੀ। ਸਮਝ ਨਹੀਂ ਆਉਂਦੀ ਕੀ ਕਰਦੀ ਫਿਰਦੀ ਆ ਇਹ। ਕੋਈ ਨਹੀਂ, ਕਹਿਣਾ ਤੇ ਪੈਣਾ ਹੀ ਆ, ਏਦਾਂ ਨਹੀਂ ਟਾਈਮ ਲੰਘਣਾ। ਫੁਲਕੇ ਲਾਹ ਕੇ ਨਾ ਜਾਨੀ ਆ ਇਹਦੇ ਵੱਲ ਮੈਂ। ਕਿੰਨਾ ਕੁ ਚਿਰ ਏਦਾਂ ਲੰਘਣਾ ਵਾ ਵੀ ਮੈਂ ਕਰੀ ਜਾਵਾਂ ਤੇ ਇਹ ਆਰਾਮ ਨਾਲ ਰਜਾਈ 'ਚ ਬੈਠੀ ਰਵੇ। ਅਜੇ ਤਾਂ ਸਿਆਲ ਸ਼ੁਰੂ ਹੀ ਹੋਇਆ ਵਾ, ਅਜੇ ਤਾਂ ਲੰਮਾ ਬੜਾ ਟਾਈਮ ਆ, ਇਹ ਤਾਂ ਮੈਂ ਹੀ ਫਾਹੇ ਲੱਗੀ ਰਹੂੰਗੀ, ਏਦਾਂ ਨੀ ਟਾਈਮ ਲੰਘਣਾ। ਵੇਖਾਂ ਕਿੱਡੀ ਲੈ ਕੇ ਬੈਠੀ ਆ ਕੰਬਲ ਦੇ ਵਿੱਚ, ਇੰਨਾ ਨਹੀਂ ਵੀ ਉੱਠਾਂ ਟਾਈਮ ਦੇ ਨਾਲ ਤੇ ਕੰਮ ਧੰਦਾ ਕਰ ਲਾਂ। ਮੈਂ ਤੈਨੂੰ ਕੀ ਕਹਿਣਾ ਵਾ, ਮੰਮੀ ਵੱਲ ਜਾਨੀ ਆ, ਉਹਨੂੰ ਕਹਿੰਨੀ ਆ। ਮੰਮੀ ਨੂੰ ਹੀ ਘਲਾਉਂਦੀ ਆ ਮੈਂ ਵੀ, ਇਹਨੂੰ ਘੜੀ ਘੜੀ ਕੀ ਕਵਾਂ। ਮੰਮੀ, ਧੁੱਪੇ ਗਰਮੀ ਲੱਗਣ ਡੈ ਪਈ ਤੁਹਾਨੂੰ?
ਆਹੋ, ਧੁੱਪ ਬੜੀ ਲੱਗਣ ਡਈ ਸੀ, ਮੈਂ ਛਾਵੇਂ ਆ ਗਈ।
ਅੱਛਾ ਅੱਛਾ। ਤੇ ਮੈਂ ਤੁਹਾਨੂੰ ਕਹਿਣਾ ਸੀਗਾ ਵੀ ਸਵੇਰ ਦੀ ਅੰਦਰ ਪਈ ਆ, ਇਹਨੂੰ ਨੀ ਪਤਾ ਵੀ ਜੇ ਕੁੜੀ ਲੈ ਹੀ ਆਂਦੀ ਆ ਤੇ ਘਰ ਦਾ ਕੰਮ ਵੀ ਕਰਨਾ ਵਾ।
ਆਹੋ, ਉਹ ਤੇ ਉਹਨੂੰ ਆਪ ਨੂੰ ਚਾਹੀਦਾ ਵਾ ਵੀ ਜੇ ਹੁਣ ਕੁੜੀ ਲੈ ਆਂਦੀ ਆ ਤੇ ਉਹਨੂੰ ਤੂੰ ਸਵਾਲ, ਉਹਨੂੰ ਦੁੱਧ ਦੱਧ ਪਿਆਲ ਕੇ ਲੰਮੀ ਪਾ ਕੇ ਤੇ ਤੂੰ ਘਰ ਦਾ ਕੰਮ ਕਰਾ ਕੇ ਹੁਣ ਕੁੜੀ ਛਣਕਣਾ ਬਣਾ ਲਿਆ ਉਹਨੇ, ਉਹੀ ਲੈ ਕੇ ਆ ਕਹਿਣਾ ਸੀ ਤੂੰ।
ਮੈਂ ਮੰਮੀ ਕੀ ਕਵਾਂ, ਜੇ ਮੈਂ ਕਿਹਾ ਫੇਰ ਕਹਿਣਾ ਵਾ ਵੀ ਸੜਦੀ ਆ ਤਾਂ ਕਰਕੇ ਕਹਿੰਦੀ ਆ। ਜੇ ਕੰਮ ਕਰਨਾ ਹੋਵੇ ਤੇ ਜਦੋਂ ਨਿਆਣੀ ਸੁੱਤੀ ਹੋਵੇ ਉਦੋਂ ਉੱਠ ਕੇ ਕਰ ਲੇ। ਪਤਾ ਤੇ ਹੈ ਹੀ ਆ ਵੀ ਰੋਟੀ ਤੇ ਦੋ ਬੁਰਕੀਆਂ ਖਾਣੀ ਪੈਣੀ ਆ, ਕਿ ਸਾਰਾ ਸਾਣ ਮੇਰੇ ਸਿਰ ਤੇ ਕਰਨਾ ਇਹਨੇ।
ਨਹੀਂ, ਕਹਿੰਨੇ ਆ ਉਹਨੂੰ ਕਿ ਵੀ ਆਹ ਕੋਈ ਕੰਮ ਥੋੜਾ ਜਿਹੜਾ ਤੂੰ ਹੁਣ ਇਹ ਬਣਾ ਲਿਆ ਬਹਾਨਾ ਕੁੜੀ ਲਿਆ ਕੇ ਤੇ ਤੂੰ ਹੁਣ ਕੰਮ ਹੀ ਛੱਡ ਦਿੱਤਾ ਘਰ ਦਾ, ਤੇ ਇਹ ਕਿਹਨੇ ਕਰਨਾ ਹੋਇਆ?
ਉੱਤੋਂ ਸਿਆਲ ਆਉਣ ਡਿਆ ਵਾ।
ਆਹੋ।
ਪਹਿਲਾਂ ਮੈਂ ਧਾਰਾਂ ਕੱਢੀਆਂ, ਹੁਣ ਮੈਂ ਰਸੋਈ ਦਾ ਕੰਮ ਕਰੂੰਗੀ ਤੇ ਮੇਰਾ ਤਾਂ ਸਾਰਾ ਦਿਨ ਏਦਾਂ ਹੀ ਲੰਘਿਆ ਕਰੂਗਾ, ਮੈਨੂੰ ਨੀ ਆਰਾਮ ਮਿਲਣਾ।
ਨਹੀਂ, ਕੱਲੇ ਜਣੇ ਕੋਲ ਪੁੱਤ ਔਖਾ ਵਾ, ਇਹ ਗੱਲ ਤੇ ਹੈਗੀ ਆ। ਮੈਂ ਕਹਿੰਨੀ ਆ ਨਾ, ਮੈਂ ਵੀ ਕਹਿੰਨੀ ਆ ਉਹਨੂੰ ਵੀ ਤੂੰ ਆਹ ਕੰਮ ਛੱਡ ਦੇ, ਕੁੜੀ ਸਵਾਲ ਕੇ ਤੇ ਘਰ ਦਾ ਕੰਮ ਕਰਿਆ ਕਰ ਨਾਲ।
ਪਤਾ ਨੀ ਕੀ ਸੋਚਦੀ ਆ, ਅੱਗੇ ਕੰਮ ਧੰਦਾ ਕਰ ਲੈਂਦੀ ਸੀ, ਜਿੱਦਣ ਦੀ ਕੁੜੀ ਲਿਆਂਦੀ ਆ ਨਾ, ਓਦਣ ਦਾ ਤੇ ਕਿਤੇ ਨਾ ਡੱਕਾ ਭੰਨ ਕੇ ਦੋਹਰਾ ਕਰਨ ਨੂੰ ਇਹਦਾ ਜੀ ਨੀ ਕਰਦਾ।
ਹੁਣ ਬਸ ਕੁੜੀ ਦੁਆਲੇ ਰਹਿੰਦੀ ਆ, ਕੁੜੀ ਦੁਆਲੇ ਅਠਾ ਕੁੱਟ, ਕਦੀ ਉਹਨੂੰ ਨਵ੍ਹਾਲ ਲਿਆ, ਕਦੀ ਕੱਪੜੇ ਪਾ ਲਏ, ਕਦੀ ਲੈ ਕੇ ਦੁੱਧ ਪਿਆਲਣ ਬਹਿ ਗਈ, ਕਦੀ ਉਹਨੂੰ ਸਵਾਲਣ ਬਹਿ ਗਈ, ਤੇ ਕੰਮ ਕਿਹੜੇ ਵੇਲੇ ਕਰਨਾ ਹੋਇਆ?
ਨਹੀਂ ਮੰਮੀ, ਏਦਾਂ ਨੀ ਟਾਈਮ ਪਾਸ ਹੋਣਾ ਵੀ ਬਾਹਰ ਦਾ ਇਹ ਕਰੀ ਜਾਣ ਤੇ ਘਰ ਦਾ ਮੈਂ ਕਰੀ ਜਾਵਾਂ, ਤੇ ਆਰਾਮ ਨਾਲ ਨਾ ਰਜਾਈ 'ਚ ਬੈਠੀ ਰਵੇ ਸਿਆਲ ਦੇ ਵਿੱਚ।
ਨਹੀਂ, ਕਹਿੰਨੇ ਉਹਨੂੰ ਕਿ ਇਹ ਕਾਹਦੀ ਗੱਲ ਆ?
ਤੁਸੀਂ ਕਹੋ, ਮੈਂ ਨੀ ਗਾ ਕਹਿਣਾ।
ਹਾਂ। ਨਹੀਂ, ਮੈਂ ਹੀ ਕਹਿੰਨੀ, ਤੂੰ ਕਾਹਨੂੰ ਕਹਿਣਾ ਵਾ ਘੜੀ ਘੜੀ ਗੁਰੂ।
ਮੇਰੀ ਗੱਲ ਤਾਂ ਫੇਰ ਤਾਂ ਜਾਣੀ ਆ ਵੀ ਇਹਨੇ ਆਹ ਗੱਲ ਕਹੀ ਆ।
ਨਹੀਂ, ਮੈਂ ਕਹਿੰਨੀ ਆਪ ਹੀ ਉਹਨੂੰ ਪੁੱਛਣੀ ਆ ਵੀ ਕੀ ਗੱਲ, ਤੂੰ ਕੰਮ ਕਿਉਂ ਨਹੀਂ ਕਰਦੀ?
ਪਹਿਲਾਂ ਤਾਂ ਪੁੱਛੋ ਵੀ ਠੀਕ ਨੀ ਗੀ, ਸਵੇਰ ਦੀ ਉੱਠੀ ਨੀ ਗੀ, ਕੀ ਗੱਲ ਆ?
ਹਾਂ ਆਹੋ, ਪੁੱਛਾਂਗੀ, ਪਹਿਲਾਂ ਇਹੋ ਪੁੱਛਾਂਗੀ ਨਾ ਵੀ ਕੰਮ ਕਿਉਂ ਨਹੀਂ ਕਰਦੀ, ਕੀ ਗੱਲ, ਵੀ ਤੂੰ ਠੀਕ ਵਾਂ ਕਿ ਜਾਂ ਤੂੰ ਬਿਮਾਰ ਆ ਜਾਂ ਕੀ ਗੱਲ, ਪਤਾ ਤੇ ਲੱਗੇ ਸਾਨੂੰ ਵੀ।
ਆ ਜਾਣ ਕੇ ਜੱਬ ਪਾਲੀ ਆ ਲਿਆ ਕੇ।
ਆਖਿਆ ਸੀ ਇਹਨੂੰ ਚੰਗਾ ਭਲਾ ਵੀ ਨਾ ਇਹ ਕੰਮ ਕਰ, ਨਾ ਕਰ, ਦਵਾਈ ਦਾਰੂ ਖਾ, ਆਪੇ ਮਹਾਰਾਜ ਨੇ ਸੁਣ ਲੈਣੀ ਆ। ਇਹ ਤੇ ਜਾਣ ਕੇ ਲਿਆ ਕੇ ਤੇ ਪੰਗਾ ਪਾ ਕੇ ਬਹਿ ਗਈ ਆ।
ਤੁਹਾਨੂੰ ਨੀ ਨਾ ਪਤਾ, ਆਂਦੀ ਹੁਣੀ ਆ ਭਰਾ ਤੇ ਭਾਰ ਨਾ ਪਵੇ। ਚੱਲ ਖਰਚਾ ਤਾਂ ਸਾਰਾ ਇਹਨਾਂ ਨੇ ਹੀ ਕਰਨਾ ਵਾ ਨਾ।
ਆਹੋ, ਇਹੋ ਗੱਲ ਇਹੋ ਸੋਚਿਆ, ਇਹੋ ਸੋਚਿਆ ਹੋਣਾ ਕਿ ਚਲਾਕ ਬਥੇਰੀ ਆ।
ਇਸੇ ਗੱਲੋਂ ਲੈ ਕੇ ਆਈ ਆ ਨਾ।
ਹੁਣ ਬੰਦਾ ਆਖੇ ਤੇ ਕੀ ਆਖੇ ਇਹਨੂੰ, ਆਪਣੇ ਆਪ ਸਮਝ ਚਾਹੀਦੀ ਆ ਵੀ ਚਲੋ ਜੇ ਲੈ ਹੀ ਆਈ ਆ ਤੇ ਹੁਣ ਤੂੰ ਘਰ ਦਾ ਕੰਮ ਤੇ ਕਰ, ਰੋਟੀ ਪਾਣੀ ਨਹੀਂ ਖਾਣਾ, ਕਿਹੜੀ ਚੀਜ਼ ਆ, ਕਿਹੜਾ ਕੰਮ ਛੱਡਿਆ ਗੁਜ਼ਾਰਾ ਹੁੰਦਾ?
ਅੱਗੇ ਧਾਰਾਂ ਇੱਕ ਟਾਈਮ ਕੱਢ ਦਿੰਦੀ ਹੁੰਦੀ ਸੀ, ਇੱਕ ਟਾਈਮ ਮੈਂ ਕੱਢ ਲੈਣੀਆਂ, ਹੁਣ ਦੋਵੇਂ ਟਾਈਮ ਚੁੱਪ ਕੀਤੀ ਰਹਿੰਦੀ ਆ ਤੇ ਮੈਨੂੰ ਤਾਂ ਫਿਰ ਕੱਢਣੀਆਂ ਹੀ ਪੈਣੀਆਂ। ਤੇ ਮੈਂ ਮੰਮੀ ਕਿੰਨਾ ਕੁ ਚਿਰ ਕੱਢਣੀਆਂ, ਮੇਰੇ ਕੋਲ ਨੀ ਸਿਆਲ ਚ ਨਿਕਲਦੀਆਂ।
ਨਹੀਂ ਭਈ, ਇਹ ਤੇ ਗੱਲ ਹੈ, ਆਪੇ ਫਿਰ ਇੱਕ ਟਾਈਮ ਉਹ ਕੱਢੇ, ਇੱਕ ਟਾਈਮ ਤੂੰ ਕੱਢ।
ਰੋਟੀ ਦਾ ਮੈਂ ਏਦਾਂ ਕਰ ਲੈਣਾ ਵਾ।
ਤੇ ਰੋਟੀ ਦਾ ਵੀ ਤੁਹਾਨੂੰ ਵੰਡ ਦਿੰਨੀ ਆ ਕੰਮ ਮੈਂ, ਇੱਕ ਟਾਈਮ ਤੂੰ ਪਕਾ ਲਈ, ਇੱਕ ਟਾਈਮ ਉਹਨੇ ਪਕਾਈ। ਜੀ ਕਰੇ ਕੁੜੀ ਰਵਾ ਕੇ ਕਰੇ ਤੇ ਜੀ ਕਰੇ ਸਵਾਲ ਕੇ ਕਰੇ, ਫਿਰ ਨਹੀਂ ਏਦਾਂ ਰੁੱਖ ਆਉਂਦਾ ਕੰਮ ਤੇ ਏਦਾਂ ਹੀ ਸਹੀ।
ਤੁਸੀਂ ਇੱਕ ਵਾਰ ਪੁੱਛੋ ਹਾਂ ਵੀ ਕੀ ਆਂਦੀ ਤੁਹਾਨੂੰ ਭਲਾ।
ਆਹ ਆਹ ਪੁੱਛਣੀ, ਪੁੱਛਾਂ ਮੈਂ ਜਾ ਕੇ, ਅੰਦਰੇ ਪਈ ਆ।
ਆਹੋ, ਅੰਦਰ ਹੀ ਆ, ਜਾਓ ਤੁਸੀਂ।
ਚੱਲ ਮੈਂ ਜਾਂਦੀ ਆਂ ਭਲਾ ਵੀ ਕੀ ਗੱਲ, ਠੀਕ ਨੀ ਗੀ।
ਚੱਲ ਮੰਮੀ ਆਪੇ ਪੁੱਛਣਗੇ ਜਾਂ ਕਹਿਣ। ਚੱਲ ਮੈਂ ਕੀ ਕਹਿਣਾ ਵਾ, ਹੁਣ ਮੰਮੀ ਗਏ ਆ, ਆਪੇ ਕਹਿਣਗੇ। ਜੇ ਮੈਂ ਕਹਿੰਦੀ ਤੇ ਮੇਰੀ ਗੱਲ ਤਾਂ ਤਾਂ ਜਾਣੀ ਸੀ ਵੀ ਵੇਖ ਲੈ ਜਠਾਣੀ ਸੜ ਗਈ ਆ। ਕੋਈ ਗੱਲ ਨੀ, ਕੰਮ ਤੇ ਤੈਨੂੰ ਕਰਨਾ ਹੀ ਪੈਣਾ ਵਾ, ਏਦਾਂ ਕਿੰਨਾ ਕੁ ਚਿਰ ਬਚੇਂਗੀ? ਬਚਿਆ ਨੀ ਤੇਰੀ ਖਲਾਸੀ ਹੋਣੀ।
ਹਾਏ ਰੱਬਾ, ਬੁਖਾਰ ਵੀ ਇਹਨੂੰ ਬੜਾ ਲੱਗਣ ਦਿਆ ਵਾ। ਠੰਡ ਜੀ ਉਹਦੇ ਨਾਲ ਹੋ ਗਿਆ ਵਾ ਖਰੇ। ਹੁਣ ਮੈਂ ਕੀ ਕਰਾਂ? ਨਾ ਤੇ ਮੰਮੀ ਫੜਦੇ ਆ ਵੀ ਚੱਲ ਉਹ ਫੜ ਲੈਣ ਤੇ ਮੈਂ ਉੱਠ ਕੇ ਕੰਮ ਕਰ ਲਾਂ। ਹੁਣ ਮੈਂ ਏਦਾਂ ਇਹਨੂੰ ਛੱਡ ਕੇ ਵਿਚਾਰੀ ਨੂੰ ਕਿੱਦਾਂ ਜਾਵਾਂ? ਠੰਡ ਤੇ ਅੱਗੇ ਬੜੀ ਆ। ਚੱਲ ਕੋਈ ਨਹੀਂ, ਵੇਖ ਲੈਨੀ ਆ ਫਿਰ। ਜੇ ਤੇ ਮੰਮੀ ਆ ਜਾਊਗੀ ਤੇ ਉਹਨੂੰ ਫੜਾ ਦੂੰਗੀ, ਜੇ ਨਹੀਂ ਤੇ ਹੁਣ ਬਹਿਣਾ ਹੀ ਪੈਣਾ, ਕੀ ਕਰਨਾ ਫਿਰ। ਪਰ ਉੱਦਾਂ ਇਹ ਆ ਕਿ ਦੀਦੀ ਨੇ ਨਾ ਔਖੀ ਬੜੀ ਹੋਣਾ ਵਾ, ਉਹਨੇ ਕਹਿਣਾ ਕੰਮ ਨਹੀਂ ਕਰਨ ਡਈ। ਚੱਲ ਕੋਈ ਨਹੀਂ, ਹੁਣ ਨਿਆਣਾ ਵੀ ਤੇ ਵੇਖਣਾ ਹੀ ਆ।
ਦਲਜਿੰਦਰ, ਸੁੱਤੀ ਕਿ ਨਹੀਂ ਕੁੜੀ ਅਜੇ?
ਮੰਮੀ, ਕੁੜੀ ਨੇ ਕੀ ਸੌਣਾ ਵਾ, ਉਹਨੂੰ ਤੇ ਨਾ ਬੁਖਾਰ ਜਿਹਾ ਹੋ ਗਿਆ ਵਾ ਤੇ ਉਹ ਤਾਂ ਹੀ ਜਿੱਦ ਜੀ ਕਰੀ ਜਾਂਦੀ ਆ।
ਹੈਂ? ਕਿਉਂ? ਤੇ ਦਵਾਈ ਦੇਣੀ ਸੀ, ਦਵਾਈ ਹੈ ਨੀ?
ਦਵਾਈ ਹੈ ਨਹੀਂ ਆ ਤੇ ਮੈਂ ਕਿਹਾ ਚੱਲ ਲਿਆਉਣੀ ਆ, ਕੋਈ ਘਰ ਆਉਂਦਾ ਨਾ ਭਾਜੀ ਘਰ ਵਾ ਨਾ ਲਵਲੀ ਘਰ ਵਾ।
ਮੈਂ ਅੱਗੇ ਕਹਿਣ ਡਈ ਆ ਵੀ ਉੱਠੀ ਨੀ ਸਵੇਰ ਦੀ, ਨਾ ਕੋਈ ਚੌਂਕੇ ਚ ਵੜੀ ਆ ਨਾ ਕੁਛ, ਪਤਾ ਨੀ ਕੀ ਗੱਲ ਆ।
ਨਹੀਂ ਮੰਮੀ, ਮੈਂ ਤੇ ਆ ਜਾਣਾ ਸੀਗਾ ਤੇ ਇਹਦਾ ਕਰਕੇ ਤੇ ਉਹ ਤੁਸੀਂ ਵੀ ਬਾਹਰ ਸੀਗੇ ਤੇ ਮੈਂ ਕਿਹਾ ਚੱਲ ਤੁਸੀਂ ਨਹੀਂ ਤੇ ਘੜੀ ਕੁ ਇਹਨੂੰ ਫੜ ਲੈਂਦੇ ਤੇ ਮੈਂ ਕੰਮ ਕਰ ਲੈਂਦੀ।
ਆਹੋ, ਉਹ ਵੀ ਵਿਸ ਵਿਸ ਕਰਨ ਡਈ ਸੀ, ਆਂਦੀ ਵੀ ਮੈਂ ਕੱਲੀ ਦੱਸ ਕੀ ਕਰਾਂ, ਧਾਰਾਂ ਵੀ ਮੈਂ ਕੱਢਾਂ, ਚੌਂਕੇ ਦਾ ਵੀ ਮੈਂ ਕਰਾਂ, ਕੁੜੀ ਚੰਗੀ ਲਿਆਂਦੀ ਆ, ਮੈਨੂੰ ਤੇ ਫਾਹੇ ਲਾਤਾ ਵਾ।
ਮੰਮੀ ਅੱਗੇ ਮੈਂ ਕਰਦੀ ਸੀ, ਮੈਂ ਕਿਹੜਾ ਕਰਦੀ ਨਹੀਂ, ਤੇ ਹੁਣ ਉਹਦੇ ਵੱਲ ਵੀ ਨਿਆਣੀ ਵੱਲ ਵੇਖਣਾ ਹੀ ਆ ਮਾੜਾ ਮੋਟਾ।
ਉਹ ਤੇ ਗੱਲ ਅੱਗੇ ਕਹਿਣ ਡਈ ਵੀ ਅੱਗੇ ਕੰਮ ਧੰਦਾ ਚਲੋ ਥੋੜਾ ਬਹੁਤਾ ਕਰਾਉਂਦੀ ਸੀ ਨਾਲ, ਤੇ ਹੁਣ ਤੇ ਉਦਣ ਦਾ ਬਿਲਕੁਲ ਹੀ ਕੰਮ ਹੀ ਛੱਡ ਦਿੱਤਾ।
ਕਿੰਨਾ ਕੁ ਚਿਰ ਵਾ, ਥੋੜਾ ਚਿਰ ਹੀ ਆ, ਚੱਲ ਮੁੜ ਕੇ ਸਿਆਲ ਲੰਘ ਜੂਗਾ, ਫੇਰ ਤੇ ਕੋਈ ਗੱਲ ਨਹੀਂ, ਫੇਰ ਤੇ ਚੱਲ ਇਹ ਆ ਵੀ ਨਿਆਣੇ ਨੂੰ ਜਿੱਥੇ ਮਰਜ਼ੀ ਬੰਦਾ ਪਾ ਲੈਂਦਾ ਵਾ ਤੇ ਕੰਮ ਕਰ ਲੈਂਦਾ।
ਸਿਆਲ ਹੀ ਤੇ ਪੁੱਤ ਔਖਾ ਹੁੰਦਾ ਵਾ, ਸਿਆਲ 'ਚ ਠੰਡ ਦੇ ਵਿੱਚ ਸਾਰਿਆਂ ਨੂੰ ਔਖਾ ਵਾ ਕਰਨਾ। ਤੇ ਨਾਲੇ ਤੂੰ ਆਪ ਹੀ ਸਿਆਣੀ ਆ ਫਿਰ, ਜਿੰਨਾ ਚਿਰ ਕਰੋ ਨਾ ਘੜੀ ਨਹੀਂ ਲੰਘਦੀ।
ਹਾਂਜੀ। ਤੇ ਕੋਈ ਗੱਲ ਨਹੀਂ, ਮੈਂ ਆ ਦੇ ਕੇ ਨਾ ਲਿਆ ਕੇ ਦਵਾਈ ਤੇ ਤੁਹਾਨੂੰ ਫੜਾ ਦਿੰਨੀ ਤੇ ਮੈਂ ਕੰਮ ਕਰ ਲੈਨੀ ਆ।
ਆਹੋ, ਘੜੀ ਕੁ ਨਿਆਣੇ ਨੂੰ ਬੰਦਾ ਸਵਾਲ ਲਏ, ਜਦੋਂ ਨਿਆਣਾ ਸੌਂ ਜਾਏ ਨਾ, ਨਿਆਣੇ ਵਾਈ ਦਾ ਹੁੰਦਾ ਇਹੋ ਹੀ ਕੰਮ ਵੀ ਬੱਚਾ ਸੌਂ ਗਿਆ ਵਾ ਤੇ ਲਾਹ ਲੈ ਲਓ, ਕੰਮ ਕਰ ਲਓ ਹੁਣ ਸੁੱਤਿਆਂ ਸੁੱਤਿਆਂ।
ਨਹੀਂ ਮੰਮੀ, ਅੱਗੇ ਤੇ ਮੈਂ ਏਦਾਂ ਹੀ ਕਰਦੀ ਸੀਗੀ, ਹੁਣ ਅੱਜ ਉਹ ਠੀਕ ਨਹੀਂ ਆ ਨਾ, ਤਾਂ ਕਰਕੇ ਜਿੱਦ ਜੀ ਕਰਨ ਡਈ ਆ ਤੇ ਤਾਂ ਨੀ ਗੀ ਸੌਣ ਡਈ ਹੈਗੀ।
ਇਹੋ ਹੀ ਤੇ ਗੱਲ ਮੈਂ ਤੈਨੂੰ ਤਾਂ ਹੀ ਆਂਦੀ ਹਾਂ ਨਾ ਵੀ ਪੁੱਤ ਜੇ ਨਿਆਣਾ ਜਿਹੜਾ ਲਿਆਉਣਾ ਬੜਾ ਔਖਾ ਵਾ, ਪਾਲਣਾ ਬੜਾ ਔਖਾ ਵਾ, ਤੈਨੂੰ ਪਤਾ ਐਵੇਂ ਪਲਦੇ ਨੇ।
ਉਹ ਮੰਮੀ ਜੇ ਆਪਣਾ ਹੁੰਦਾ ਤੇ ਉਹ ਵੀ ਤੇ ਏਦਾਂ ਹੀ ਪਾਲਣਾ ਸੀ।
ਉਹ ਤੇ ਗੱਲ ਤੇਰੀ ਠੀਕ ਆ,
ਉਹਨੂੰ ਵੀ ਤੇ ਬਚਾਉਣਾ ਹੀ ਪੈਣਾ ਸੀ, ਠੰਡ ਤੋਂ ਵੀ ਬਚਾਉਣਾ ਪੈਣਾ ਸੀ, ਗਰਮੀ ਤੋਂ ਵੀ ਬਚਾਉਣਾ ਪੈਣਾ ਸੀ।
ਉਹਨਾਂ ਗੱਲਾਂ 'ਚ ਬੜਾ ਫਰਕ ਪੈ ਜਾਂਦਾ।
ਹੈ ਤੇ ਸਹੀ ਆ ਮੰਮੀ, ਤੇ ਚਲੋ ਕੋਈ ਨੀ, ਆਪੇ ਹੌਲੀ ਹੌਲੀ ਇਹੋ 2 ਮਹੀਨੇ ਆ ਸਿਆਲ ਦੇ, ਤੇ ਫਿਰ ਆਪੇ ਨਾਲੇ ਓਦਾਂ ਵੀ ਸਿਆਣੀ ਹੋ ਜਾਣਾ ਥੋੜੀ, ਤੇ ਫਿਰ ਡਹਿ ਹੀ ਪੈਣਾ ਇਹਨੇ, ਖੇਡੇ ਲੱਗ ਜਾਇਆ ਕਰਨਾ ਵਾ।
ਆਹ
ਤੇ ਕੰਮ ਦੀ ਨਾ ਤੁਸੀਂ ਫਿਕਰ ਕਰੋ, ਕੰਮ ਮੈਂ ਕਰ ਲਿਆ ਕਰਨਾ ਵਾ।
ਆਹੋ ਆਹੋ, ਫਿਰ ਕੰਮ ਤੇ ਧੀਏ ਕਰਨਾ ਹੀ ਪੈਣਾ ਅਕਸਰ, ਹੁਣ ਤੈਨੂੰ ਪਤਾ ਕਿਹੜਾ ਕੰਮ ਜਿਹੜਾ ਨਾ ਕਰਾਂਗੇ ਤੇ ਗੁਜ਼ਾਰਾ ਹੋਊਗਾ, ਕੰਮ ਤੇ ਸਾਰੇ ਕਰਨੇ ਪੈਣੇ।
ਚਲੋ ਕੋਈ ਨੀ ਮੰਮੀ, ਤੁਸੀਂ ਏਦਾਂ ਕਰਿਆ ਕਰੋ ਨਾ, ਇਹਨੂੰ ਜਰੀ ਕੁ ਇਸ ਵੇਲੇ ਫੜ ਲਿਆ ਕਰੋ ਤੇ ਮੈਂ ਕੋਈ ਗੱਲ ਨੀ ਕੰਮ ਕਰ ਲਿਆ ਕਰੂੰਗੀ, ਕੰਮ ਦੀ ਕਿਹੜੀ ਗੱਲ ਵਾ।
ਚਲੋ ਉਹ ਤੇ ਗੱਲ ਕੋਈ ਨੀ, ਫੜਨ ਦੀ ਵੀ ਕੋਈ ਗੱਲ ਨੀ, ਬੰਦਾ ਫੜ ਹੀ ਲੈਂਦਾ, ਘੜੀ ਬਹਿ ਜਾਂਦਾ ਧੁੱਪੇ ਲੈ ਕੇ, ਪਰ ਕੰਮ ਮੁਸ਼ਕਲ ਜਿਹਾ ਹੀ ਆ, ਏਦਾਂ ਵੀ ਅਕਸਰ ਕਰਦੀ ਆ, ਬੁੜ ਬੁੜ ਕਰਦੀ ਆ, ਅਗਲੀ ਆਂਦੀ ਮੈਨੂੰ ਅਹਿਸਾਨ ਕਰ ਛੜਿਆ ਵਾ ਹੁਣ ਸਾਰਾ ਹੀ, ਸਾਰਾ ਕੰਮ ਮੈਂ ਹੀ ਕਰਾਂ, ਮੈਂ ਹੀ ਕਰਾਂ।
ਮੰਮੀ ਇਹ ਤੇ ਹੁਣ ਦੀਦੀ ਐਵੇਂ ਜਾਣ ਕੇ ਕਰਦੇ ਆ, ਸਾਰਾ ਕੰਮ ਅੱਗੇ ਤੁਹਾਡੇ ਸਾਹਮਣੇ ਮੈਂ ਹੀ ਕਰਦੀ ਸੀ। ਮੈਂ ਕਦੀ ਦੀਦੀ ਨੂੰ ਕਿਹਾ ਸੀ ਵੀ ਚਾਹੇ ਤੁਸੀਂ ਆਹ ਕਰ ਲਓ ਚਾਹੇ ਉਹ ਕਰ ਲਓ, ਮੈਂ ਤੇ ਕਦੀ ਕਿਹਾ ਹੀ ਨਹੀਂ ਸੀ ਕੰਮ ਵੱਲੋਂ। ਆਹ ਹੁਣ ਹੀ 2-4 ਦਿਨ ਹੋਏ ਆ ਤੇ ਹੁਣ ਦੀਦੀ ਏਦਾਂ ਕਰਨ ਡੈ ਪਏ ਆ।
ਆਹੋ ਫਿਰ ਏਦਾਂ ਹੀ ਆ ਨਾ, ਤੂੰ ਸਿਆਣੀ ਆ, ਫਿਰ ਹੋ ਹੀ ਜਾਂਦਾ ਫਰਕ।
ਚਲੋ ਕੋਈ ਗੱਲ ਨੀ, ਵੇਖਦੀ ਆ ਜੇ ਪੈ ਜਾਊਗੀ ਤੇ ਇਹਨੂੰ ਪਾ ਕੇ ਨਾ ਤੇ ਮੈਂ ਕਰ ਲੈਨੀ ਆ ਕੰਮ।
ਆਹੋ, ਨਹੀਂ ਘੜੀ ਕੁ ਨੂੰ ਨਾ ਬਹੁਤਾ ਗੋਦੀ 'ਚ ਨਾ ਚੁੱਕ ਛੜਿਆ ਕਰ, ਏਦਾਂ ਨਿਆਣਾ ਗਿੱਝ ਜਾਂਦਾ, ਮੁੜ ਕੇ ਇਹਨੇ ਲੰਮੀ ਨੀ ਪੈਣਾ ਮੰਜੇ ਤੇ, ਇਹਨਾਂ ਆਖਣਾ ਮੈਨੂੰ ਚੁੱਕ ਕੇ ਹੀ ਰੱਖੋ।
ਨਹੀਂ ਕੋਈ ਗੱਲ ਨੀ, ਮੈਂ ਪਾ ਕੇ ਤੇ ਕਰ ਲੈਨੀ।
ਆਹੋ, ਚੁੱਕ ਕੇ ਹੀ ਇਹਨਾਂ ਆਖਣਾ ਮੈਨੂੰ ਹੁਣ ਲਈ ਫਿਰੋ।
ਆ ਤੇ ਆਉਂਦਾ ਫਿਰ ਬਾਹਰੋਂ ਕੋਈ ਤੇ ਫਿਰ ਕੋਈ ਨੀ ਲੈ ਆਉਣੀ ਦਵਾਈ ਜਾ ਕੇ।
ਆਹੋ, ਨਾਲ ਖੜ ਕੇ ਉਹਨੂੰ ਚੱਲ ਕਰਨ ਨੂੰ ਲੈ ਜੀ ਭਾਵੇਂ, ਤੇ ਉੱਥੋਂ ਦਵਾਈ ਲਿਆ ਕੇ ਤੇ ਇਹਨੂੰ ਦਵਾਈ ਦੇ ਕੇ ਤੇ ਸਵਾਲ ਘੜੀ ਮੰਜੇ ਤੇ ਪਾਇਆ ਕਰ ਲੰਮੀ।
ਕੋਈ ਗੱਲ ਨੀ, ਮੈਂ ਪਾ ਦਿੰਨੀ ਆ ਜਰੀ ਕੁ, ਜੇ ਪੈ ਜਾਊਗੀ ਤੇ ਕੋਈ ਨੀ ਮੈਂ ਕਰ ਲੈਨੀ ਕੰਮ ਜਿਹੜਾ ਹੈਗਾ।
ਆਹੋ, ਤੇ ਬੰਦਾ ਬੱਚਾ ਸੌਂ ਜੇ ਨਾ ਤੇ ਉਦੋਂ ਬੰਦਾ ਉੱਠ ਕੇ ਤੇ ਆਪਣਾ ਕੰਮ ਧੰਦਾ ਕਰ ਲੇ ਜਿਹੜਾ ਕਰਨ ਵਾਲਾ ਵਾ।
ਚਲੋ ਠੀਕ ਆ ਮੰਮੀ, ਕੋਈ ਨੀ ਕਰ ਲੈਨੀ ਮੈਂ।
ਆਹੋ।
ਮੰਮੀ ਗਈ ਵੀ ਅੰਦਰ, ਮੈਨੂੰ ਲੱਗਦਾ ਫੇਰ ਨਹੀਂ ਨਿਕਲੀ। ਮੰਮੀ ਵਿਚਾਰੀ ਬਾਹਰ ਜਾ ਕੇ ਬਹਿ ਗਈ। ਹੱਦ ਵਾਲੀ ਗੱਲ ਇਹਦੇ ਵਾਸਤੇ।
ਦੀਦੀ ਕੀ ਕਰਨ ਡਏ ਜੇ?
ਕੁਛ ਨੀ ਆ ਕਰਨ ਦੇ, ਕੱਪੜੇ ਦੋ ਕੁ ਜੋੜਨ ਵਾਲੇ ਤੇ ਰੋਟੀ ਪਾਣੀ ਪਕਾ ਕੇ ਧੋ ਡੈ ਪਈ। ਮੈਂ ਕਿਹਾ ਚੱਲ ਤਹਿ ਲਾ ਕੇ ਰੱਖ ਲਾਂ।
ਮੈਂ ਕਿਹਾ ਤੁਸੀਂ ਏਦਾਂ ਕਰਦੇ ਵੀ ਇਹਨੂੰ ਜਰੀ ਕੁ ਫੜ ਲੈਂਦੇ, ਠੀਕ ਨਹੀਂ ਸੀ, ਬੁਖਾਰ ਚੜਿਆ ਸੀ ਇਹਨੂੰ, ਤੇ ਮੈਂ ਚੱਲ ਕੰਮ ਕਰ ਲੈਂਦੀ ਕੋਈ।
ਕੋਈ ਗੱਲ ਨੀ, ਮੈਂ ਕੰਮ ਆਪੇ ਕਰ ਲੂੰਗੀ, ਤੂੰ ਇਹਨੂੰ ਚੁੱਕ ਕੇ ਤੇ ਬਹਿ। ਮੇਰੇ ਕੋਲ ਕੀ ਪਤਾ ਇਹਨੂੰ ਚੁੱਪ ਕਰਨਾ ਵਾ ਕਿ ਨਹੀਂ ਕਰਨਾ।
ਦੀਦੀ ਘਰ ਹੀ ਜਾਣਾ ਜੇ ਫੜੋਗੇ ਤੇ।
ਕੋਈ ਗੱਲ ਨੀ, ਰੋਟੀ ਪਾਣੀ ਤੇ ਮੈਂ ਬਣਾ ਲਿਆ ਵਾ, ਸਾਰੇ ਕੰਮ ਹੋ ਗਏ ਆ, ਝਾੜੂ ਲਾਉਣ ਵਾਲਾ ਵਾ, ਲਾ ਲਈ ਨੀ ਮੈਂ ਉਹ ਵੀ।
ਮੰਮੀ ਮੇਰੇ ਵੱਲ ਗਏ ਸੀ, ਆਖਣ ਡਏ ਸੀ ਵੀ ਚੱਲ ਉੱਠ ਕੇ ਤੇ ਕੋਈ ਕੰਮ ਕੁਮ ਕਰ ਲੈ, ਤੇ ਤੁਸੀਂ ਵੀ ਸਵੇਰ ਦੇ ਲੱਗੇ ਜੇ। ਗੱਲ ਕੋਈ ਨਹੀਂ, ਹੁਣ ਤੁਸੀਂ ਫੜ ਕੇ ਬਹਿ ਜਾਓ ਹਾਂ ਜਰੀ ਕੁ ਇਹਨੂੰ।
ਅਵਲ ਤੇ ਦਲਜਿੰਦਰ ਤੈਨੂੰ ਚਾਹੀਦਾ ਸੀ ਸਿਆਲ ਲੰਘ ਜਾਂਦਾ ਨਾ ਤੇ ਨਿਆਣੇ ਨੂੰ ਫੇਰ ਲਿਆਉਂਦੀ। ਜੇ ਉਹ ਠੀਕ ਨੀ ਗੀ ਹੁਣ ਗਾੜੀ ਤੇ ਸਿਆਲ ਵਾ ਤੇ ਤੈਨੂੰ ਪਤਾ ਵਾ ਬੱਚਾ ਮਾਂ ਦਾ ਦੁੱਧ ਪੀਵੇ ਨਾ ਤੇ ਚੰਗਾ ਵਾ, ਤੱਤਾ ਠੰਡਾ ਦੁੱਧ ਦਵੇਂਗੀ ਤੇ ਉਹਨੇ ਤਾਂ ਬਿਮਾਰ ਹੀ ਰਹਿਣਾ। ਇੱਕ ਵਾਰ ਛਾਤੀ ਜਾਮ ਹੋ ਗਈ ਨਾ, ਸਾਰਾ ਸਿਆਲ ਏਦਾਂ ਹੀ ਲੰਘ ਜਾਣਾ ਵਾ। ਕਦੀ ਡਾਕਟਰ ਕੋਲ ਚਲ ਗਈ ਤੇ ਕਦੀ ਘਰ ਆ ਗਈ।
ਦੀਦੀ ਮੈਂ ਤਾਂ ਹੀ ਤੇ ਕਹਿਣ ਡਈ ਆ ਵੀ ਇਹੋ 2 ਮਹੀਨੇ ਹੈਗੇ ਆ ਤੇ ਚੱਲ ਏਦਾਂ ਰਲ ਮਿਲ ਕੇ ਕੱਢ ਲਾਂਗੇ ਤੇ ਮੁੜ ਕੇ ਮੌਸਮ ਠੀਕ ਹੋ ਜਾਣਾ ਵਾ ਫੇਰ ਤੇ ਚਲੋ ਕੋਈ ਗੱਲ ਨਹੀਂ, ਨਿਆਣੇ ਨੂੰ ਜਿੱਥੇ ਮਰਜ਼ੀ ਬੰਦਾ ਬਿਠਾ ਲੈਂਦਾ ਵਾ, ਚਾਹੇ ਪਾ ਲੈਂਦਾ ਲੰਮੇ, ਜੋ ਜਿੱਦਾਂ ਮਰਜ਼ੀ ਕਰ ਲੈਂਦਾ ਵਾ।
ਤੇ ਤੂੰ ਹੀ 2 ਮਹੀਨੇ ਠਹਿਰ ਜਾਂਦੀ ਹਾਂ, ਉਹ ਮਾਂ ਦਾ ਦੁੱਧ ਪੀਂਦੀ ਸੀਗੀ ਤੇ ਸਿਆਲ ਲੰਘਦਾ ਤੇ ਫੇਰ ਲੈ ਆਉਂਦੀਆਂ।
ਦੀਦੀ ਹੁਣ ਤੇ ਉਹ ਨਿਆਣੀ ਸੀ, ਹੁਣ ਤੇ ਉਹਨੂੰ ਪਤਾ ਨਹੀਂ ਸੀ, ਤੇ ਮੁੜ ਕੇ ਉਹਦਾ ਮੋਹ ਉਹਨਾਂ 'ਚ ਪੈ ਜਾਣਾ ਸੀ, ਮੁੜ ਕੇ ਉਹਨੇ ਸਾਡੇ ਲਾਗੇ ਲੱਗਣਾ ਸੀਗਾ।
ਤੇ ਫਿਰ ਹੁਣ ਅਸੀਂ ਕੀ ਕਰੀਏ, ਸਾਡੇ ਕੋਲ ਨੀ ਚੁੱਕਿਆ ਜਾਂਦਾ। ਮੈਂ ਤਾਂ ਕਰਨ ਨੂੰ ਮਸਾਂ ਪਾਲਿਆ ਵਾ, ਵੱਡਾ ਕੀਤਾ ਵਾ ਤੇ ਕੰਮ ਮੈਂ ਕਰ ਲੂੰਗੀ, ਤੂੰ ਇਹਨੂੰ ਲੈ ਕੇ ਬਹਿ ਜਾ।
ਚੱਲ ਕੋਈ ਨਹੀਂ ਦੀਦੀ, ਰਲ ਮਿਲ ਕੇ ਆ 2 ਮਹੀਨੇ ਨਿਕਲ ਗਏ ਨਾ ਤੇ ਫੇਰ ਨਹੀਂ ਕੋਈ ਗੱਲ ਹੈਗੀ। ਤੇ ਬਹਿਣਾ ਹੀ ਆ, ਤੁਸੀਂ ਜਰੀ ਕੁ ਫੜ ਕੇ ਬਹਿ ਜਾਓ ਹਾਂ, ਤੇ ਕੰਮ ਕੋਈ ਨਹੀਂ ਮੈਂ ਸਾਰਾ ਕਰ ਲੂੰਗੀ, ਕੰਮ ਦੀ ਨਾ ਤੁਸੀਂ ਫਿਕਰ ਕਰੋ।
ਦਲਜਿੰਦਰ ਅਜੇ ਵੇਲੀ ਵਾਲਾ ਕੰਮ ਕਰਨ ਵਾਲਾ ਵਾ, ਮੈਂ ਇਹਨੂੰ ਫੜ ਕੇ ਬਹਿ ਗਈ ਤੇ ਉਧਰ ਕਿੰਨੇ ਕਰਨਾ ਜਾਵੇਂਗੀ?
ਕੋਈ ਗੱਲ ਨਹੀਂ, ਮੈਂ ਕਰ ਆਉਂਗੀ ਉੱਧਰ, ਅੱਗੇ ਨਹੀਂ ਮੈਂ ਕਰਦੀ।
ਨਹੀਂ ਮੈਂ ਨੀ ਇਹਨੂੰ ਚੁੱਕਣਾ, ਜਾਂ ਜਿੱਦਾਂ ਡੋਲਾ ਲਿਆਈ ਆ ਨਾ ਏਦਾਂ ਅੰਦਰ ਲੰਮੇ ਪਾ ਦੇ। ਸੁੱਤੀ ਤੇ ਹੈਗੀ ਆ, ਜੇ ਨਹੀਂ ਠੀਕ ਆ ਤਾਂ ਕੰਬਲ ਦੇ ਦੇ ਇਹਦੇ ਉੱਤੇ, ਸੁੱਤੀ ਰਵੇ। ਚੁੱਕਿਆ ਜਿਆਦੀ ਗੱਲ ਹੋਣੀ ਆ।
ਦੀਦੀ ਲੰਮੇ ਪਾਉਣੀ ਆ ਨਾ ਤੇ ਉਸੇ ਵੇਲੇ ਉਹ ਰੋਣ ਡੈ ਪੈਂਦੀ ਆ। ਭਾਜੀ ਹੁਣੀ ਵੀ ਘਰ ਹੈ ਨਹੀਂ ਆ ਤੇ ਮੈਂ ਕਿਹਾ ਚੱਲ ਦਵਾਈ ਲੈ ਆਉਣੀ, ਜਦੋਂ ਦਵਾਈ ਦੇ ਦੂੰਗੀ ਫੇਰ ਸ਼ਾਇਦ ਟਿਕ ਹੀ ਜਾਵੇ ਉਹ।
ਭਾਜੀ ਹੁਣਾਂ ਦਾ ਨੀ ਅੱਜ ਟਾਈਮ ਲੱਗਣਾ, ਉਹ ਪਹਿਲਾਂ ਹਵੇਲੀ ਡਏ ਪਾਣੀ ਪੂਣੀ ਡੰਗਰਾਂ ਨੂੰ ਡਾਉਣ ਤੇ ਮੁੜ ਕੇ ਉਹਨਾਂ ਨੇ ਨਾ ਕਣਕ ਬੀਜਣੀ ਆ ਤੇ ਤੇਰੇ ਨਾਲ ਕਿੱਥੋਂ ਜਾਇਆ ਜਾਣਾ ਉਹਨਾਂ ਕੋਲ। ਇੱਥੇ ਜਿਹੜੀ ਦਵਾਈ ਕੋਲ ਹੈਗੀ ਉਹ ਦੇ ਲਾ ਇਹਨੂੰ।
ਚੱਲ ਕੋਈ ਨੀ, ਚਲੋ ਕੋਈ ਨੀ, ਏਦਾਂ ਹੀ ਕਰ ਦਿੰਦੀ।
ਹੋਰ ਚੁੱਕੀ ਆਉਂਦੀ ਮੇਰੇ ਵੱਲ, ਤੁਸੀਂ ਚੁੱਕ ਕੇ ਬਹਿ ਜਾਓ, ਕੰਮ ਮੈਂ ਕਰ ਲੈਨੀ ਆ, ਮੈਂ ਕੰਮ ਆਪੇ ਕਰ ਲੂੰਗੀ। ਆਪਣਾ ਨਿਆਣਾ ਮਸਾਂ ਵੱਡਾ ਕੀਤਾ।
ਚੱਲ ਮਨਾ ਏਦਾਂ ਕਰ, ਇਹਨੂੰ ਨਾ ਲੰਮੇ ਹੀ ਪਾ ਦੇ। ਇਹ ਤੇ ਏਡੀਆਂ ਪੱਥਰ ਦਿਲ ਵਾ ਨਾ, ਜੇ ਮੈਂ ਮੰਮੀ ਨੂੰ ਕਿਹਾ ਤੇ ਮੰਮੀ ਨੇ ਵੀ ਨੀ ਕਿਤੇ ਧਿਆਨ ਦਿੱਤਾ ਹੈਗਾ ਵੀ ਮੈਂ ਨਾ ਫੜ ਹੀ ਲਵਾਂ। ਤੇ ਜੇ ਹੁਣ ਮੈਂ ਦੀਦੀ ਨੂੰ ਕਿਹਾ ਵਾ ਵੀ ਚੱਲ 2 ਮਿੰਟ ਫੜ ਹੀ ਲੈ, ਤੇ ਤਾਂ ਵੀ ਵੇਖ ਗਾੜੀਓ ਕਿੱਦਾਂ ਗੱਲਾਂ ਕਰਦੇ ਆ। ਇਹਨਾਂ ਨੇ ਕਿੱਥੇ ਮੇਰੇ ਲਾਗੇ ਲੱਗਣਾ ਵਾ। ਮੈਨੂੰ ਤੇ ਨਾ ਜੇ ਮੈਂ ਲਿਆਂਦੀ ਹੈ ਨਾ ਤੇ ਆਪ ਹੀ ਹੁਣ ਪਾਲਣੀ ਪੈਣੀ ਹੈ। ਪਰ ਇਹ ਆ ਜੇ ਦਿਲਬਾਗ ਇੱਥੇ ਹੁੰਦੇ ਨਾ, ਫੇਰ ਚਲੋ ਇਹ ਸੀਗਾ ਵੀ ਮੈਨੂੰ ਕੋਈ ਟੈਨਸ਼ਨ ਨਹੀਂ ਸੀ ਹੋਣੀ। ਹੁਣ ਮੈਨੂੰ ਪੱਕਾ ਪਤਾ ਵਾ ਕਿ ਇਹਨੇ ਦਵਾਈ ਲੈਣ ਵੀ ਨਹੀਂ ਮੇਰੇ ਨਾਲ ਕਿਸੇ ਨੂੰ ਵੀ ਜਾਣ ਦੇਣਾ। ਚੱਲ ਕੋਈ ਨਹੀਂ, ਜਿਹੜੀ ਘਰ ਹੈਗੀ ਹੈ ਨਾ ਉਹੋ ਹੀ ਦਿੰਨੀ ਆ। ਤੇ ਕੀ ਪਤਾ ਪਰਮਾਤਮਾ ਤੂੰ ਹੀ ਆ ਹੁਣ ਇਹਨੂੰ ਪਾਲਣ ਵਾਲਾ, ਜੇ ਮੈਂ ਲੈ ਆਈ ਆ ਤੇ ਇਹਨਾਂ ਨੇ ਨਹੀਂ ਮੇਰਾ ਸਾਥ ਦੇਣਾ। ਚੱਲ ਵੇਖਦੀ ਆ, ਜੇ ਰਹੂਗੀ ਤੇ ਫਿਰ ਆ ਜਾਊਂਗੀ, ਫੜ ਲੂੰਗੀ ਆ ਕੇ।
ਗੱਲ ਸੁਣੋ ਹਾਂ, ਕੀ ਕਰਨ ਡਏ ਜੇ?
ਮੈਂ ਪੱਠੇ ਲੱਗਾ ਸੀ ਪਾਉਣ ਡੰਗਰਾਂ ਨੂੰ।
ਗੱਲ ਸੁਣੋ ਫੇਰ ਮੇਰੀ।
ਕੰਮ ਵਾ ਕੋਈ?
ਕੰਮ ਕਾਹਦਾ ਹੋਣਾ ਵਾ? ਸਵੇਰ ਦੀ ਬੈਠੀ ਆ, ਹੁਣ ਕੁੜੀ ਲੈ ਕੇ ਮੇਰੇ ਦੁਆਲੇ ਹੋ ਗਈ।
ਰਮਨ, ਉੱਚੀ ਉੱਚੀ ਬੜਾ ਡਈ ਐ ਬੋਲਣ, ਕੀ ਗੱਲ ਹੋਈ?
ਉੱਚੀ ਉੱਚੀ ਕੀ ਬੋਲਣਾ ਸੀ? ਸਵੇਰ ਦੀ ਤੇ ਕੁੜੀ ਲੈ ਕੇ ਬੈਠੀ ਆ, ਤੇ ਹੁਣ ਕੁੜੀ ਚੁੱਕ ਕੇ ਜੇ ਮੰਮੀ ਉਹਦੇ ਵੱਲ ਗਏ ਵੀ ਉੱਠ ਕੇ ਕੰਮ ਧੰਦਾ ਕਰ ਲਾ, ਇਹ ਕੁੜੀ ਬਿਮਾਰ ਵਾ, ਭਾਜੀ ਦਾ ਵੀ ਟਾਈਮ ਨਹੀਂ, ਭਾਜੀ ਅਜੇ ਆਏ ਨੀ ਗੇ, ਦਵਾਈ ਲੈਣ ਜਾਣਾ ਵਾ। ਤੇ ਇਹ ਕੁੜੀ ਚੁੱਕ ਕੇ ਮੇਰੇ ਵੱਲ ਆ ਗਈ, ਇਹ ਦੀਦੀ ਤੁਸੀਂ ਚੁੱਕ ਲਓ ਤੇ ਮੈਂ ਘਰ ਦਾ ਕੰਮ ਕਰ ਲੈਨੀ ਆ। ਮੈਂ ਕਿਹਾ ਵੀ ਮੇਰੇ ਕੋਲ ਨੀ ਚੁੱਕੀ ਜਾਂਦੀ, ਮੈਂ ਤਾਂ ਕਰਨ ਨੂੰ ਮਸਾਂ ਵੱਡਾ ਕੀਤਾ ਵਾ, ਹੁਣ ਇਹਦੇ ਨਾ ਮਤਾਉਂਦੀ ਫਿਰਾਂ ਮੈਂ ਆਪਣੇ ਉੱਤੇ। ਤੇ ਮੈਂ ਕਿਹਾ ਆਪੇ ਚੁੱਕ ਕੇ ਬਹਿ ਜਾ, ਜਿਹੜਾ ਘਰ ਦਾ ਕੰਮ ਆ, ਰੋਟੀ ਪਾਣੀ ਮੈਂ ਲਿਆ ਵਾ ਪਕਾ, ਝਾੜੂ ਰਹਿ ਗਿਆ ਵਾ, ਉਹ ਵੀ ਮੈਂ ਲਾ ਲੈਨੀ ਆ।
ਚੱਲ ਰਮਨ, ਤੂੰ 10 ਮਿੰਟ ਫੜ ਕੇ ਬਹਿ ਜਾਂਦੀ, ਆਖਰ ਕਿੱਧਰ ਦੀ ਆ ਚਲੀ।
ਮੇਰੇ ਕੋਲ ਨੀ ਫੜੀ ਜਾਂਦੀ, ਇੱਕ ਦਿਨ ਫੜੀ ਤੇ ਗੇਜ ਪੈ ਜਾਣੀ ਆ।
ਤੇ ਆਪੇ ਉਹ ਕੰਮ ਕਰ ਲੈਂਦੀ।
ਕੱਲ ਨੂੰ ਉਹਨੇ ਵੱਡੀ ਵੀ ਹੋਣਾ ਵਾ, ਇਹਨੇ ਪਤਾ ਕੀ ਕਰਿਆ ਕਰਨਾ, ਆਪ ਕੱਪੜੇ ਪਾਇਆ ਕਰਨੇ ਤੇ ਚਲ ਜਾਇਆ ਕਰਨਾ, ਤੇ ਮੈਨੂੰ ਕਿਹਾ ਕਰਨਾ ਕੋਈ ਨੀ, ਮਗਰੋਂ ਉਹਨੇ ਸਾਂਭ ਹੀ ਲੈਣੀ, ਇਹ ਗੇਜਾਂ ਪੁੱਠੀਆਂ ਮੇਰੇ ਕੋਲ ਨੀ ਪੈਂਦੀਆਂ। ਤੇ ਨਾਲੇ ਮੇਰੀ ਸੁਣ ਲੈ ਗੱਲ, ਦਵਾਈ ਲੈਣ ਨੀ ਜੇ ਜਾਣਾ, ਆਪੇ ਲਿਆਉਂਦੀ ਫਿਰੇ ਬੱਸੇ। ਜਿੱਦਣ ਕੁੜੀ ਲਿਆਂਦੀ ਉਦਣ ਤੁਹਾਨੂੰ ਪੁੱਛ ਕੇ ਗਈ ਸੀ?
ਰਮਨ, ਜੇ ਹੁਣ ਉਹ ਹੈਗੀ ਮੇਰੇ ਤੋਂ ਛੋਟੀ, ਜੇ ਮੈਨੂੰ ਕਹੂਗੀ ਵੀ ਭਾਜੀ ਜਾਣਾ ਤੇ ਮੈਂ ਕੀ ਕਹੂੰਗਾ, ਨਹੀਂ ਜਾਣਾ?
ਮੈਂ ਬਹਾਨਾ ਲਾਤਾ ਵਾ ਵੀ ਪਹਿਲਾਂ ਉਹਨਾਂ ਨੇ ਨਾ ਡੰਗਰਾਂ ਨੂੰ ਪੱਠੇ ਪੁੱਠੇ ਪਾਉਣੇ ਆ ਤੇ ਮੁੜ ਕੇ ਉਹਨਾਂ ਕਣਕ ਬੀਜਣੀ ਆ। ਤੇ ਤੁਸੀਂ ਵੀ ਕਹਿ ਦਿਓ ਵੀ ਬਾਹਰੋਂ ਆਏ ਆ ਕਣਕ ਬੀਜਣ ਵਾਲੇ ਤੇ ਮੈਂ ਚੱਲਿਆ ਬੰਬੀ ਤੇ। ਟਾਲ ਮਟੋਲ ਕਰੀਦਾ ਹੁੰਦਾ ਵਾ।
ਮੇਰੀ ਗੱਲ ਸੁਣ ਲੈ, ਜੇ ਮੈਂ ਘਰ ਗਿਆ ਨਾ ਤੇ ਫੇਰ ਉਹਨੇ ਮੈਨੂੰ ਕਹਿਤਾ, ਫੇਰ ਮੈਂ ਚੱਲ ਜਾਣਾ ਸੀ ਤੇ ਮੈਂ ਫੇਰ ਇੱਧਰ ਹਵੇਲੀ ਥਾਣੀ ਚੱਲ ਜਾਣਾ ਬਾਰ-ਬਾਰ।
ਜਾਓ ਚੱਲ ਜਾਓ। ਜਿੱਦਣ ਗਈ ਸੀ ਉਦਣ ਤੇ ਜੇਠ ਦਾ ਚੇਤਾ ਨਾ ਆਇਆ ਵੀ ਮੈਂ ਸਲਾਹ ਕਰਕੇ ਤੇ ਫੇਰ ਜਾਵਾਂ। ਅੱਜ ਬਿਮਾਰ ਹੋ ਗਈ ਕੁੜੀ ਤਾਂ ਅੱਜ ਚੇਤਾ ਆ ਗਿਆ ਵੀ ਲਵਲੀ ਵੀ ਨੀ ਘਰ ਤੇ ਭਾਜੀ ਵੀ ਨੀ ਘਰ ਤੇ ਦਵਾਈ ਲਿਆਉਣੀ ਆ।
ਤੁਹਾਡੀ ਜਨਾਨੀਆਂ ਦੀ ਲੜਾਈ ਤੇ ਮੁੜ ਕੇ ਬੰਦਿਆਂ ਦੇ ਸਿਰ ਆਈ ਦੀ ਹੁੰਦੀ ਆ, ਪਤਾ ਨਹੀਂ ਇਹ ਗੱਲ ਦਾ?
ਬੰਦਿਆਂ ਸਿਰ ਕਾਹਦੀ ਆਉਂਦੀ ਆ? ਮੈਂ ਤੈਨੂੰ ਕਿਹਾ ਸੀ ਵੀ ਸਿਆਲ ਲੰਘ ਲੈਣ ਦਿੰਦੀ 2 ਮਹੀਨੇ, ਮਾਂ ਦਾ ਦੁੱਧ ਪੀਂਦੀ ਸੀ ਤੇ ਬਾਅਦ ਵਿੱਚ ਲੈ ਆਉਂਦੀ। ਇਹ ਉਹਨੂੰ ਸਮਝ ਆਉਣ ਲੱਗ ਪੈਣੀ ਸੀ। ਹੈ 4-5 ਮਹੀਨਿਆਂ ਦੀ ਨੂੰ ਉਹਨੂੰ ਸਮਝ ਆਉਣ ਲੱਗ ਪੈਣੀ ਸੀ ਏਡੀ ਛੇਤੀ।
ਪਰ ਰਮਨ, ਬੱਚਾ ਸਮਝਣ ਹੀ ਲੱਗ ਪੈਂਦਾ ਕਿ ਆਹ ਮੇਰੀ ਮਾਂ ਵਾ, ਮੇਰਾ ਪਿਓ ਆ, ਨਹੀਂ ਸਮਝਦਾ?
ਤੇ ਤੁਸੀਂ ਲੈ ਕੇ ਬਹਿ ਜਾਓ ਜੇ ਇੰਨੀ ਹਮਦਰਦੀ ਆਉਣ ਡਈ ਆ ਤੇ, ਮੇਰੇ ਕੋਲ ਤੇ ਨਹੀਂ ਚੁੱਕ ਕੇ ਬੈਠਾ ਜਾਂਦਾ।
ਉਹ ਜਾ ਯਾਰ, ਕੰਮ ਕਰ ਜਾ ਕੇ ਆਪਣਾ।
ਤੁਸੀਂ ਵੀ ਤਾਂ ਉਹਦੇ ਨਾਲ ਸਹਿਮਤ ਜੇ, ਜਿੱਦਾਂ ਦੀਆਂ ਗੱਲਾਂ ਡਏ ਜੇ ਕਰਨ, ਪਰ ਦਵਾਈ ਲੈਣ ਤੇ ਮੈਂ ਵੀ ਨੀ ਨਾਲ ਜਾਣ ਦੇਣਾ। ਤੇ ਲਵਲੀ ਨੇ ਓਦਾਂ ਨੀ ਜਾਣਾ, ਆਪੇ ਬੱਸੇ ਜਾਊਗੀ ਦੋ ਚਾਰ ਵਾਰਾਂ ਠੰਡ ਦੇ ਵਿੱਚ, ਤੈਨੂੰ ਹੋਸ਼ ਆ ਜਾਊਗੀ ਵੀ ਕਿਸੇ ਦਾ ਨਿਆਣਾ ਕਿੱਦਾਂ ਲਿਆਉਣਾ ਵਾ।
ਵੇਖਾਂ ਕਿੱਡੀ ਦਲਜਿੰਦਰ ਨਾਲ ਹਮਦਰਦੀ ਆਉਣ ਡਈ ਆ। ਮੈਨੂੰ ਤੇ ਇਸ ਟੱਬਰ ਦਾ ਪਤਾ ਨਹੀਂ ਲੱਗਦਾ, ਨਾ ਤੁਹਾਨੂੰ ਪੁੱਛਿਆ ਨਾ ਤੁਹਾਨੂੰ ਗਿੱਛਿਆ, ਆਪਣੀਆਂ ਉਹਨੇ ਮਰਜ਼ੀਆਂ ਕੀਤੀਆਂ ਵਾ, ਫੇਰ ਵੀ ਉਹਦੇ ਹੋਏ ਮਰਨ ਡਏ ਆ। ਇਹ ਕੋਈ ਗੱਲ ਨਹੀਂ, ਜੇ ਮੈਨੂੰ ਕਿਹਾ ਤਾਂ ਦਵਾਈ ਲਿਆ ਕੇ ਦੇਣੀ ਪੈਣੀ ਆ। ਜਾਓ ਹੁਣ ਤੁਸੀਂ ਦਵਾਈ ਲੈਣ, ਤੁਹਾਨੂੰ ਫਿਰ ਮੈਂ ਦੱਸੂਗੀ। ਦਵਾਈ ਲਿਆ ਕੇ ਦੇਣੀ ਪੈਣੀ ਆ। ਹੁਣ ਚੱਲ ਜੇ ਬੱਸੇ ਕੇ ਸਕੂਟਰੀ ਲੱਲੇ, ਜਾਣਾ ਤੇ ਪਿਆ ਹੀ ਕਰਨਾ ਵਾ। ਸਕੂਟਰੀ ਲਈ ਤੇ ਗਾੜੀ ਉਹਨੂੰ ਭਾਲਿਆ ਤੇ ਲੈ ਗਈ। ਮਾਤਾ ਨੂੰ ਮੈਂ ਕਹਿੰਦੀ ਆ ਵੀ ਮੈਨੂੰ ਆਹ ਗੱਲ ਕਹਿਣ ਡਈ ਆ ਤੇ ਦਵਾਈ ਦਵਾਈ ਲੈਣ ਸਾਡੇ ਕੋਲ ਨਹੀਂ ਜਾਇਆ ਜਾਣਾ। ਜਿੱਦਾਂ ਇਹ ਲਿਆਈ ਆ ਨਾ, ਉਦਾਂ ਜਾ ਕੇ ਦਵਾਈ ਲੈ ਆਵੇ। ਸਾਡੇ ਸਿਰ ਤੇ ਨਾ ਇਹਨੂੰ ਛੱਡੇ ਵੀ ਇਹ ਕਰਨਗੇ ਕੁਛ ਨਾ ਕੁਛ।
ਭਾਜੀ ਕੀ ਡੇ ਜੇ ਕਰਨ?
ਲਵਲੀ, ਮੈਂ ਚੱਲਿਆ ਸੀ ਤੇ ਹੁਣ ਤੇ ਮੈਂ ਕਿਹਾ ਵੀ ਮਾਰ ਕੇ ਉੱਤੇ ਕਪੜਾ ਕੁਪੜਾ ਤੇ ਪਾਣੀ ਪਾ ਦੇਣਾ।
ਅੱਛਾ, ਕੱਲ ਵੀ ਗਏ ਸੀ ਤੁਸੀਂ ਤੇ ਅਜੇ ਮੁੱਕਿਆ ਨੀ ਕੰਮ?
ਨਹੀਂ ਯਾਰ, ਅਜੇ ਨਹੀਂ ਮੁੱਕਾ।
ਤੇ ਚੱਲ ਕੋਈ ਗੱਲ ਨੀ, ਵਾਹਿਓ। ਮੈਂ ਹੀ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ।
ਹਾਂਜੀ ਹਾਂਜੀ।
ਗੱਲ ਇਹ ਆ ਵੀ ਮੁੰਡੇ ਸਾਰੇ ਚਲ ਗਏ ਆ ਬਾਹਰ, ਜਿੰਨੇ ਵੀ ਮੇਰੇ ਨਾਲ ਦੇ।
ਅੱਛਾ ਅੱਛਾ।
ਤੇ ਮੈਂ ਇਹ ਸਲਾਹ ਕਰਨ ਆਇਆ ਤੁਹਾਡੇ ਨਾਲ ਵੀ ਜੇ ਤੁਸੀਂ ਪੈਸੇ ਲਾ ਦਿਓ ਤੇ ਏਜੰਟ ਹੈਗਾ ਵਾ ਇੱਕ, ਤੇ 45 ਕੁ ਲੱਖ ਰੁਪਈਆ ਲੱਗਣਾ ਵਾ, ਤੇ ਉਹ ਆਂਦਾ ਸੀ ਮੈਂ ਪਹੁੰਚਾ ਦੂੰਗਾ ਉੱਥੇ ਅਮਰੀਕਾ।
ਅੱਛਾ। ਲਵਲੀ, ਮੇਰੀ ਗੱਲ ਸੁਣ, ਚੁੱਪ ਕਰਕੇ ਤੇ ਵਿਆਹ ਲਿਆ ਕਰ ਤੇ ਆਈਲੈਟਸ ਵਾਲੀ ਕੁੜੀ ਲੱਭ ਲੈਨੇ ਕੋਈ।
ਉਹ ਵਿਆਹ ਭਾਜੀ ਮੈਂ ਅਜੇ ਨੀ ਗਾ ਕਰਨਾ, ਮੈਂ ਇੱਕ ਵਾਰੀ ਬਾਹਰੋਂ ਹੋ ਕੇ ਆਉਣਾ ਫੇਰ।
ਉਹ ਤੇਰੇ ਨਾਲ ਦੇ ਸਾਰੇ ਮੁੰਡੇ ਵਿਆਹੇ ਆ ਤੇ ਉਹ ਤੇ ਇੱਕ ਇੱਕ ਨਿਆਣਿਆਂ ਦੇ ਪਿਓ ਬਣੇ ਆ, ਤੇ ਤੇਰੀ ਉਮਰ ਵਿਆਹ ਵਾਲੀ ਲੰਘ ਗਈ ਤੇ ਫਿਰ ਕੀ ਕਰਨਾ ਵਾ?
ਉਹ ਕੋਈ ਗੱਲ ਨਹੀਂ ਭਾਜੀ, ਇੱਕ ਵਾਰੀ ਮੈਨੂੰ ਪਹੁੰਚਾਓ ਤੇ ਸਹੀ ਉੱਥੇ।
ਲਵਲੀ, ਪੈਸੇ ਪਤਾ ਕਿੰਨੇ ਲੱਗਣੇ ਆ? 40-45 ਲੱਖ ਰੁਪਈਆ ਲੱਗਣਾ ਵਾ।
ਓਏ ਉੱਥੇ ਪੈਸੇ ਭਾਜੀ ਬਣਦੇ ਬੜੇ ਆ, 6 ਮਹੀਨਿਆਂ 'ਚ ਮੈਂ ਪੂਰੇ ਕਰ ਦੇਣੇ ਆ।
ਓਏ ਉਹ ਤੇ ਤੇਰੀ ਗੱਲ ਠੀਕ ਆ, ਤੇ ਮੈਨੂੰ ਇਹ ਵੀ ਚੱਲ ਵਿਆਹ ਕਰਾ ਹੁੰਦਾ ਮੁੜ ਕੇ ਜੋ ਮਰਜ਼ੀ ਕਰਦਾ ਰਹਿੰਦਾ।
ਉਹ ਕੋਈ ਗੱਲ ਨਹੀਂ, ਵਿਆਹ ਵੀ ਕਰਾ ਲਾਂਗੇ। ਉਹ ਭਾਜੀ ਜਿਹੜੀ ਜੈਮਤ ਘਰ ਲਿਆਂਦੀ ਆ, ਇਹ ਤੇ ਕਿਸੇ ਪਾਸੇ ਲਾ ਲਓ ਪਹਿਲਾਂ।
ਓਏ ਉਹ ਲੱਗ ਹੀ ਜਾਣੀ ਜਿਹੜੀ ਹੁਣ ਲੈ ਹੀ ਆਈ ਤੇ ਹੁਣ ਘਰੋਂ ਥੋੜਾ ਕੱਢ ਦੇਣਾ। ਲਵਲੀ, ਤੂੰ ਵੀ ਸਿਆਣਾ ਵਾ।
ਉਹ ਵਿਆਹ ਦੀ ਨਹੀਂ ਕੋਈ ਵੀ ਟੈਨਸ਼ਨ, ਕੀ ਪਤਾ ਹੁਣ ਉਹ ਕਿੱਦਾਂ ਦੀ ਆਉਣੀ ਆ।
ਉਹ ਹੈ ਤੇ ਗੱਲ ਇਦਾਂ ਦੀ ਆ, ਪਰ ਮੈਨੂੰ ਇਹ ਵੀ ਚੱਲ ਭਰ ਲੱਥ ਜਾਂਦਾ ਸਿਰ ਤੋਂ ਯਾਰ।
ਤੁਸੀਂ ਨਾ ਇੱਕ ਵਾਰੀ ਸਲਾਹ ਕਰੋ ਹਾਂ ਸਾਰਿਆਂ ਨਾਲ, ਤੇ ਜੇ ਬਣਦੀ ਆ ਗੱਲ ਤੇ ਮੈਨੂੰ ਘਲਾ ਦਿਓ।
ਚੱਲ ਮੈਂ ਕਰਦਾ ਫਿਰ, ਦਿਲਬਾਗ ਨਾਲ ਵੀ ਗੱਲ ਕਰ ਲੈਣਾ ਵਾ ਤੇ ਮੰਮੀ ਨਾਲ ਵੀ ਕਰ ਲੈਣਾ।
ਓਏ ਆਹੋ, ਕਿੰਨੇ ਕਿੰਨੇ ਆਉਣੇ ਆ ਕਿਤੇ ਸਾਰਿਆਂ ਨੂੰ, ਕੋਈ ਗੱਲ ਨਹੀਂ, ਮੈਨੂੰ ਇੱਕ ਵਾਰੀ ਉੱਥੇ ਪਹੁੰਚ ਲੈਣ ਦਿਓ।
ਓਏ ਆਹੋ, ਉੱਥੇ ਇਹ ਤੇ ਗੱਲ ਕਮਾਈ ਤੇ ਹੈਗੀ ਉੱਥੇ।
ਆਹੋ, ਕਮਾਈ ਤੇ ਉੱਥੇ ਹੈ ਹੀ ਆ ਨਾ।
ਹਾਂ ਹਾਂ, ਚੱਲ ਮੈਂ ਕਰਦਾ ਗੱਲ ਉਹਦੇ ਨਾਲ।
ਤੇ ਵੇਖ ਲਿਓ ਸਲਾਹ ਕਰਕੇ ਮੈਨੂੰ ਦੱਸਿਓ, ਤੇ ਮੈਂ ਆ ਗਿਆ ਸ਼ਹਿਰੋਂ ਹੋ ਕੇ।
ਆਹ ਚੱਲ ਠੀਕ ਆ।
ਆਹੋ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਣ ਡਈ, ਵਿਆਹ ਦੀ ਉਮਰ ਇਹਦੀ ਲੰਘਦੀ ਜਾਣ ਡਈ ਆ, ਨਾਲ ਦੇ ਮੁੰਡੇ ਸਾਰੇ ਵਿਆਹੇ ਗਏ ਆ ਤੇ ਮੈਨੂੰ ਬਾਹਰ ਘਲਾ ਦੋ। ਤੇ ਜੇ ਬਾਹਰ ਹੀ ਜਾਣਾ ਸੀ ਤਾਂ ਅੱਜ ਤੋਂ 2-4 ਸਾਲ ਪਹਿਲੋਂ ਕਹਿੰਦਾ ਵੀ ਮੈਨੂੰ ਬਾਹਰ ਭੇਜ ਦੋ। ਚੱਲ ਹੁਣ ਮੰਮੀ ਨਾਲ ਕਰਦਾ ਸਲਾਹ, ਭਲਾ ਕੀ ਕਹਿੰਦੀ ਆ, ਕਹੂਗੀ ਤੇ ਫਿਰ ਵੇਖ ਲਾਂਗੇ।
ਭਾਜੀ ਨੂੰ ਤੇ ਕਹਿ ਦਿੱਤਾ ਵਾ, ਕੀ ਪਤਾ ਹੁਣ ਮੰਨ ਹੀ ਜਾਣ। ਇਹ ਆ ਵੀ ਇੱਕ ਵਾਰੀ ਮੈਂ ਉੱਥੇ ਪਹੁੰਚ ਗਿਆ ਨਾ ਤੇ ਪੈਸਿਆਂ ਦਾ ਮਾਲੋ ਮਾਲ ਕਰ ਦੂੰਗਾ ਇੱਕ ਵਾਰੀ। ਸਾਰੇ ਜਾਣੇ ਤੇ ਉੱਥੇ ਆ, ਇਹਨਾਂ ਨੂੰ ਵਿਆਹ ਦੀ ਅੱਗ ਲੱਗੀ ਆ ਵੀ ਵਿਆਹ ਹੋ ਜੇ ਛੇਤੀ।